ਬਹੁਤ ਵੱਡੇ, ਸਾਰੇ ਹੀ ਬਹੁਤ ਵੱਡੇ ਬੈਠੇ ਨੇ ਜੀ। ਮੈਂ ਉਸਤਾਦ ਜੀ ਨੂੰ ਇਹ ਕਹਿ ਰਿਹਾ ਸੀ ਵੀ ਨਹੀਂ ਹੋਣਾ ਕੀਰਤਨ, ਪਰ ਇਹ ਤੁਸੀਂ ਅਸੀਸ ਦਿਓ ਕਿ ਇਹਨਾਂ ਕਰਕੇ ਮੈਂ ਤੁਰਿਆ ਫਿਰਦਾ, ਭਾਈ ਸਾਹਿਬ ਜੀ ਕਰਕੇ ਇਹ ਸ਼ਬਦ ਦਾ ਪਿਆਰ ਮਿਲਦਾ, ਮੇਰਾ ਕਦੇ ਕੁਝ ਨਹੀਂ।
ਵਾਹਿਗੁਰੂ। ਵਾਹਿਗੁਰੂ।
ਭਾਈ ਸਾਹਿਬ ਜੀ ਦੀ ਕੰਪੋਜੀਸ਼ਨ ਹੀ ਐਸੀ ਹੈ ਜਿਹੜੀ ਅੱਜ ਥਾਂ ਥਾਂ ਜਾ ਕੇ ਸਾਨੂੰ ਪਿਆਰ ਮਿਲਦਾ। ਇਹ ਇਹਨਾਂ ਕਰਕੇ, ਇਹ ਵੱਡੇ ਕੀਰਤਨੀਆਂ ਕਰਕੇ, ਸਾਡੀ ਕੋਈ ਔਕਾਤ ਨਹੀਂ। ਤੁਸੀਂ ਬਸ ਅਸੀਸ ਦਿਓ। ਬਹੁਤ ਮਨ ਦੇ ਵਿੱਚ ਘਬਰਾਹਟ ਹੈ। ਜ਼ਖਮੀ ਜੀ ਵੀ ਬੈਠੇ ਨੇ, ਸਾਰੇ ਹੀ ਪਤਵੰਤੇ ਸੱਜਣ, ਉਸਤਾਦ ਜੀ ਬੈਠੇ ਨੇ। ਬਹੁਤ ਡਰ ਲੱਗਦਾ ਮੈਨੂੰ, ਉੱਦਾਂ ਬੜਾ ਪਿਆਰ ਕਰਦੇ ਨੇ, ਪਰ ਸਾਰੇ ਵੱਡੇ ਕੀਰਤਨੀਆਂ ਨੇ। ਤੁਸੀਂ ਅਸੀਸ ਦਿਓ। ਮੈਂ ਇਸ ਸਟੇਜ ਜੋਗਾ ਬਿਲਕੁਲ ਵੀ ਨਹੀਂ ਹਾਂ, ਪਰ ਸਤਿਗੁਰੂ ਜੀ ਕਿਰਪਾ ਕਰਨ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਆਪ ਸਾਰੇ ਰਲ ਮਿਲ ਕੇ ਨਾਲ ਪੜ੍ਹਿਓ ਜੀ, ਕੋਈ ਵੀ ਰਸਨਾ ਵਾਂਝੀ ਨਾ ਜਾਵੇ ਜੀ।